ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਬਹੁਤ ਜ਼ਿਆਦਾ ਇੰਜੋਏ ਕਰਦੇ
ਇੰਜੋਏ ਕਰ ਰਹੇ
ਇੰਜੋਏ ਕਰ ਰਹੇ ਹੋ
ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਕਲਾ ਚ ਰੱਖੇ।
ਤੇ ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ, ਵੀਡੀਓ ਬੜੀ ਮਜ਼ੇਦਾਰ ਹੋਣ ਵਾਲੀ ਹੈ ਜੀ।
ਤੇ ਬੜੀ ਹਸਾਨ ਵਾਲੀ ਹੈ ਤੇ ਬੜੀ ਜ਼ਬਰਦਸਤ ਵਾ।
ਬਿਲਕੁਲ ਜੀ। ਇਹ ਵਾਹਿਗੁਰੂ Record ਵਾਲਿਆਂ ਦੀ ਵੀਡੀਓ ਹੈ ਜਿਹੜੀ ਆਪਾਂ ਦੇਖਣ ਜਾ ਰਹੇ ਹਾਂ।
ਫਨੀ ਵੀਡੀਓ ਹੈ।
ਮਤਲਬ ਕਿ ਇਹ ਵਿੱਚ ਫਨੀ ਟਾਈਪ ਵੀ ਹੋ ਸਕਦੀ ਹੈ ਵਿੱਚ, ਮਤਲਬ ਇੱਕ ਐਸੀ ਗੱਲ ਸੁਣਾਉਂਦੇ ਨੇ ਜਿਹੜੀ ਕਿ ਹੱਸਣ ਵਾਲੀ ਵੀ ਹੈ ਤੇ ਮਜ਼ੇ ਦੀ ਵੀ ਹੈ।
ਥੋੜੀ ਜਿਹੀ funny type ਵੀ ਹੋ ਸਕਦੀ ਆ।
ਤੇ ਆਪਾਂ ਪਹਿਲੇ ਗੱਲਬਾਤ ਤੁਸੀਂ ਪਹਿਲੀ ਵਾਰੀ ਸੁਣੀ ਸੱਚੇ ਵਾਕਿਆ ਅਸੀਂ ਆਪਣੇ
ਜ਼ਿੰਦਗੀ ਦੇ ਸੱਚੇ ਵਾਕਿਆ
ਤੇ ਉਹ ਮੈਨੂੰ ਨਾ ਆਪਣਾ ਐਵੇਂ ਲੱਗ ਰਿਹਾ ਜਿਵੇਂ ਇਹਨਾਂ ਦੇ ਫੇਸ ਇੰਪ੍ਰੈਸ਼ਨ ਹੈਗੇ ਨੇ ਨਾ, ਜਿਵੇਂ ਬਹੁਤ ਸੀਰੀਅਸ ਹੋ ਕੇ ਨਹੀਂ ਬੈਠੇ ਹੋਏ ਜਿਵੇਂ, ਠੀਕ ਹੈ ਉਹ ਦੇਖੋ ਜ਼ਰਾ।
ਚੈਨਲ ਤੇ ਪਹਿਲੇ ਸੁਣੀ ਹੈ। ਹਾਂ ਹਾਂ। ਲੇਕਿਨ ਜਦੋਂ ਤੁਸੀਂ ਇਹਨਾਂ ਦੀ ਗੱਲਬਾਤ ਸੁਣੋਗੇ ਨਾ, ਤੁਹਾਨੂੰ ਪਤਾ ਚੱਲ ਜਾਏਗਾ ਮਜ਼ਾ।
ਅੱਛਾ, ਮੈਂ ਇਹਨਾਂ ਨੂੰ ਫਸਟ ਟਾਈਮ ਦੇਖ ਰਿਹਾ, ਫਸਟ ਟਾਈਮ ਸੁਣਨਾ ਹੈ।
ਅਸੀਂ ਪਹਿਲੇ ਆਪਣੇ ਚੈਨਲ ਤੇ ਦੇਖ ਰਹੇ ਹਾਂ।
ਚਲੋ ਸੁਣਦੇ ਆ ਤੇ ਫਿਰ ਇਹਦੇ ਤੇ ਕਰਦੇ ਆ ਵਿਚਾਰ।
ਤੇ ਇਹਨਾਂ ਦਾ ਨਾਂ ਹੈ ਜੀ Dhadi Bhai Gurpreet Singh Padam। ਤੇ ਪਹਿਲੇ ਆਪਾਂ ਇਹਨਾਂ ਨੂੰ ਸੁਣਦੇ ਹਾਂ ਤੇ ਬਾਕੀ ਵਿਚਾਰ ਬਾਅਦ ਚੋਂ ਸਾਂਝੇ ਕਰਦੇ ਹਾਂ ਜੀ।
ਸੁਣਦੇ ਕਿ ਵੇਖਦੇ ਆ?
ਸੁਣਦੇ ਵੀ ਹਾਂ, ਵੇਖਦੇ ਵੀ ਹਾਂ।
ਔਰਤ ਆਪਣੀ ਜਿੱਦ ਉੱਤੇ ਆਈ ਹੋਵੇ, ਤ੍ਰਿਆ ਆਪਣੇ ਹੱਠ ਦੇ ਉੱਤੇ ਆਈ ਹੋਵੇ,
ਹੂੰ।
ਦੁਨੀਆ ਦਾ ਕਿਹੜਾ ਕੰਮ ਹੈ ਜਿਹੜਾ ਹੋ ਨਹੀਂ ਸਕਦਾ?
ਹਾਂ।
ਅਸੀਂ ਜਿੰਨੇ ਵੀ ਬੈਠੇ ਆ ਜਾਂ ਸਾਡੇ ਵੀਰ ਭਰਾ ਬੈਠੇ ਆ, ਇਹ ਸਾਰੀ ਦਿਹਾੜੀ ਜਿੱਥੇ ਮਰਜ਼ੀ ਰੋਬ ਝਾੜਦੇ ਰਹਿਣ, ਘਰ ਉਤਰਦਿਆਂ ਆਪਣਾ ਰੋਬ ਗੱਡੀ 'ਚ ਰੱਖ ਲੈਂਦੇ, ਕਿਉਂਕਿ ਡਾਢੇ ਨਾਲ ਵਾਹ ਪੈਣਾ, ਹੁਣ ਰੋਬ ਚੱਲਣਾ ਨਹੀਂ ਉੱਥੇ।
ਘਰ ਜਾ ਕੇ ਇਹਨਾਂ ਦਾ
ਹਾਂ।
ਕਿੱਦਾਂ ਇਰਫਾਨ ਭਾਈ, ਏਦਾਂ ਹੀ ਆ?
ਅਗਲੇ ਨੂੰ ਕਹਿੰਦਾ ਨਾ ਨਾ ਆਪਾਂ ਨਹੀਂ ਪਰਵਾਹ ਕਰਦੇ, ਆਪਾਂ ਤੇ ਉਹ ਮੋੜ ਮੁੜੀਦਾ ਅਜੇ ਘਰ ਵਾਲਾ, ਤੇ ਉਹਨੂੰ ਕੰਬਣੀਆਂ ਘਰ ਪਹਿਲਾਂ ਆ ਜਾਂਦੀਆਂ ਵੀ ਸਰਦਾਰ ਸਾਹਿਬ ਆ ਰਹੇ ਆ।
ਇਹ ਤਾਂ ਉਮੈਰ ਕੋ ਪੁੱਛ ਕੇ ਦੱਸਾਂਗਾ।
ਹਾਂਜੀ।
ਇਸ ਕਰਕੇ ਆਪਾਂ ਜਿੰਨੇ ਕੁ ਬੈਠੇ ਹੈਗੇ ਸੇਬ ਵਾਲੇ ਹੀ ਆ।
ਸੇਬ ਇਹ ਸੇਬ ਵਾਲੀ ਗੱਲ ਸੁਣਾਣੀ ਉਹਨਾਂ ਨੇ।
ਉਹ ਮੈਂ ਇੱਕ ਪਿੰਡ 'ਚ ਗੱਲ ਸੁਣਾ ਤੇ ਬੈਠਾ, ਮੈਨੂੰ ਮਗਰੋਂ ਫੋਨ ਆਇਆ, ਉਹ ਕਹਿੰਦਾ ਸਾਡੇ ਤੇ ਪਿੰਡ 'ਚ ਖੇਡ ਬਣ ਗਈ ਆ, ਜਿਹੜਾ ਬੰਦਾ ਘਰੋਂ ਕੁੱਟ ਖਾਵੇ ਕਹਿੰਦੇ ਲੈ ਸੇਬ ਵਾਲਾ ਤੁਰਿਆ ਜਾਂਦਾ ਏ।
ਆਵਾਜ਼।
ਹੁਣ ਸਿਆਣੇ ਤੇ ਸੂਝਵਾਨ ਬੈਠੇ ਹੋ, ਮੇਰੇ ਨਾਲੋਂ ਵੱਧ ਵਿਦਵਾਨ ਬੈਠੇ ਹੋ, ਪੜ੍ਹੇ ਲਿਖੇ ਬੈਠੇ ਹੋ। ਦੁਨੀਆ ਤੇ ਤਿੰਨ ਜਾਣਿਆਂ ਦਾ ਹੱਠ ਵਿਦਵਾਨਾਂ ਨੇ ਗਿਣਿਆ, ਤਿੰਨ ਜਾਣਿਆਂ ਦਾ।
ਹੂੰ।
ਇਹ ਤਿੰਨ ਜਾਣੇ ਜਿੱਦਣ ਜਿੱਦ ਤੇ ਆਏ ਹੋਣ
ਹਾਂ।
ਤੇ ਦੁਨੀਆ ਦੀ ਕੋਈ ਤਾਕਤ ਇਹਨਾਂ ਨੂੰ ਹਰਾ ਨਹੀਂ ਸਕਦੀ ਤੇ ਡੁਲਾ ਨਹੀਂ ਸਕਦੀ।
ਹੂੰ।
ਪਹਿਲੇ ਨੰਬਰ ਉੱਤੇ ਹੈ ਬਾਲ ਹੱਠ।
ਬਾਲ
ਬੱਚਾ ਜਿੱਦ ਉੱਤੇ ਆਇਆ ਹੋਵੇ,
ਹਾਂ, ਬਿਲਕੁਲ।
ਬੱਚਾ।
ਤਕਰੀਬਨ ਗ੍ਰਸਤੀ ਬੈਠੇ ਹੋ, ਤੁਹਾਡੇ ਘਰਾਂ 'ਚ ਛੋਟੇ ਬੱਚੇ ਹੋਣਗੇ ਜਾਂ ਤੁਸੀਂ ਖੁਦ ਵੀ ਛੋਟੇ ਬੱਚੇ ਰਹੇ ਹੋ, ਕਦੀ ਆਪਣੇ ਮਾਂ ਪਿਓ ਨੂੰ ਪੁੱਛ ਲਿਓ ਇਹ ਗੱਲ। ਬੱਚੇ ਦਾ ਹੱਠ ਵਿਦਵਾਨਾਂ ਨੇ ਗਿਣਿਆ ਵੀ ਜਦਣ ਆਪਣੀ ਜਿੱਦ ਤੇ ਹੋਵੇ, ਵੱਡੇ ਵੱਡੇ ਝੁਕਦੇ ਨੇ, ਬਾਲ ਹੱਠ। ਦੂਜੇ ਨੰਬਰ ਉੱਤੇ ਹੈ ਰਾਜੇ ਦਾ ਹੱਠ।
ਨਹੀਂ ਦਾ।
ਰਾਜਾ ਆਪਣੀ ਜਿੱਦ ਉੱਤੇ ਆਇਆ ਹੋਵੇ, ਸਰਕਾਰ ਆਪਣੀ ਜਿੱਦ ਉੱਤੇ ਆਈ ਹੋਵੇ ਤੇ ਦੁਨੀਆ ਦਾ ਕਿਹੜਾ ਕੰਮ ਹੈ ਜਿਹੜਾ ਨਹੀਂ ਹੋ ਸਕਦਾ?
ਹੂੰ।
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 ਤੇ ਇਸੇ ਚੀਜ਼ ਨੂੰ ਵਿਦਵਾਨ ਲਿਖਦਾ ਤ੍ਰਿਆ ਹੱਠ। ਤ੍ਰਿਆ ਦਾ ਮਤਲਬ ਹੁੰਦੀ ਔਰਤ।
ਹੂੰ।
ਪ੍ਰਿਆ।
ਔਰਤ ਆਪਣੀ ਜਿੱਦ
ਤਰੀਆ ਤਰੀਆ।
ਤਰੀਆ ਤਰੀਆ।
ਉੱਤੇ ਆਈ ਹੋਵੇ, ਤ੍ਰਿਆ ਆਪਣੇ ਹੱਠ ਦੇ ਉੱਤੇ ਆਈ ਹੋਵੇ, ਦੁਨੀਆ ਦਾ ਕਿਹੜਾ ਕੰਮ ਹੈ ਜਿਹੜਾ ਹੋ ਨਹੀਂ ਸਕਦਾ?
ਹੂੰ।
ਜੇ ਉਹਨੇ ਕਿਹਾ ਨਾ ਕਿ ਇੱਥੇ ਕੰਧ ਵੱਜਣੀ ਆ ਤੇ ਮੈਂ ਕੱਲ ਸ਼ਾਮਾਂ ਨੂੰ ਪੇਕਿਓਂ ਆ ਜਾਣਾ, ਤੇ ਕੱਲ ਤੱਕ ਨੀਂਹ ਪੁੱਟੀ ਹੋਵੇ ਤੇ ਕੰਧ ਵੱਜੀ ਹੋਵੇ, ਅੱਡ ਚਾਹੀਦੀਆਂ ਮੈਂ। ਪਰ ਦੁਨੀਆ ਦੀ ਕੋਈ ਤਾਕਤ ਨਹੀਂ ਜਿਹੜੀ ਕੰਧ ਤੜਾ ਜਾਵੇ, ਕੰਧ ਬੰਦਾ ਬੰਦਾ ਹੋ ਜੂ ਇੱਕ ਦਿਨ ਚ।
ਹੂੰ।
ਹੂੰ।
ਤੇ ਜੇ ਉਹਨੇ ਕਿਹਾ ਨਾ ਵੀ ਕੱਲ ਤੱਕ ਇਹ ਕੰਧ ਟੁੱਟੀ ਚਾਹੀਦੀ ਆ, ਇਹ ਵਿੱਚ ਕੰਧ ਨਹੀਂ ਘਰ 'ਚ ਚਾਹੀਦੀ, ਜਿੱਡੀ ਮਰਜ਼ੀ ਮਹਿੰਗੀ ਬਣਾ ਦਿਓ, ਸ਼ਾਮਾਂ ਤੋਂ ਪਹਿਲਾਂ ਪਹਿਲਾਂ ਕੰਮ ਹੋ ਜਾਂਦਾ। ਬੰਦਾ ਮਾਂ ਪਿਓ ਨੂੰ ਤਾਂ ਨਾ ਕਰ ਸਕਦਾ, ਪਰ ਤ੍ਰਿਆ ਨੂੰ ਕਦੀ ਨਾ ਨਹੀਂ ਕਿਸੇ ਕੰਮ ਤੋਂ ਕਰਦਾ।
ਤਰੀਆ।
ਸਤਿਕਾਰਯੋਗ ਭੈਣਾਂ ਬੈਠੀਆਂ, ਮਾਤਾਵਾਂ ਬੈਠੀਆਂ, ਤੁਸੀਂ ਜਿੱਦ ਤੇ ਆਈਆਂ ਹੋ ਤੇ ਬਾਬੇ ਫਰੀਦ ਨੂੰ ਬਾਬਾ ਫਰੀਦ ਬਣਾ ਸਕਦੀਆਂ ਜੇ। ਵੇਖੋ, ਫਰੀਦ ਨੂੰ ਭਗਤੀ ਤੇ ਲਾਉਣਾ ਇੱਕ ਮਾਂ ਦਾ ਕੰਮ ਸੀ, ਔਰਤ ਨੇ ਬਾਬਾ ਫਰੀਦ ਬਣਾਇਆ ਵਾ।
ਬਿਲਕੁਲ।
ਜੇ ਧਰੂ ਨੂੰ ਭਗਤ ਧਰੂ ਧਰੂ ਕਹਿ ਕੇ ਪੂਜਿਆ ਜਾਂਦਾ ਵਾ, ਪ੍ਰਹਿਲਾਦ ਨੂੰ ਭਗਤ ਪ੍ਰਹਿਲਾਦ ਕਿਹਾ ਜਾਂਦਾ, ਉਹਦੇ ਪਿੱਛੇ ਕੰਮ ਇੱਕ ਔਰਤ ਆ, ਮਾਂ ਕੰਮ ਕਰਦੀ ਆ। ਤੁਹਾਡੀ ਜਿੱਦ ਸੀ ਮੈਂ ਪੁੱਤ ਨੂੰ ਆਹ ਬਣਾਉਣਾ ਹੈ। ਅਸੀਂ ਜਿੰਨੇ ਵੀ ਬੈਠੇ ਆ ਜਾਂ ਸਾਡੇ ਵੀਰ ਭਰਾ ਬੈਠੇ ਆ, ਇਹ ਸਾਰੀ ਦਿਹਾੜੀ ਜਿੱਥੇ ਮਰਜ਼ੀ ਰੋਬ ਝਾੜਦੇ ਰਹਿਣ, ਘਰ ਉਤਰਦਿਆਂ ਆਪਣਾ ਰੋਬ ਗੱਡੀ 'ਚ ਰੱਖ ਲੈਂਦੇ, ਕਿਉਂਕਿ ਡਾਢੇ ਨਾਲ ਵਾਹ ਪੈਣਾ, ਹੁਣ ਰੋਬ ਚੱਲਣਾ ਨਹੀਂ ਉੱਥੇ।
ਹੂੰ।
ਉਹ ਕੋਈ ਰਾਜਾ ਹੈ ਨਾ, ਉਹਨੇ ਐਲਾਨ ਕਰ ਦਿੱਤਾ, ਕਹਿੰਦਾ ਵੀ ਮੇਰੇ ਰਾਜ ਵਿੱਚ ਕੋਈ ਇਹੋ ਜਿਹਾ ਬੰਦਾ ਆਵੇ ਜਿਹੜਾ ਐਲਾਨ ਕਰੇ ਕਿ ਮੈਂ ਘਰੋਂ ਨਹੀਂ ਜੇ ਡਰਦਾ। ਬਸ ਜਿਹੜਾ ਬੰਦਾ ਜਿੱਤ ਗਿਆ ਉਹਨੂੰ ਤੇ ਘੋੜਾ ਇਨਾਮ ਵਿੱਚ ਦਿਆਂਗੇ, ਤੇ ਜਿਹੜਾ ਹਾਰ ਗਿਆ ਉਹਨੂੰ ਸੇਬ ਦਿਆਂਗੇ।
ਹੂੰ।
ਹੁਣ ਜਿਹੜਾ ਆਵੇ ਹਾਰ ਜਾਵੇ, ਉਹ ਪਿੰਡ ਤੋਂ ਬਾਹਰ-ਬਾਹਰ ਦੋਵੇਂ ਜੀ ਰਹਿੰਦੇ, ਇਹਦੇ ਘਰ ਵਾਲੀ ਆਂਦੀ ਵੀ ਡਰਦਾ ਤੇ ਤੂੰ ਮੇਰੇ ਤੋਂ ਹੈਗਾ।
ਹੂੰ।
ਉਦਾਂ ਹੀ ਗੱਪ ਗਪੌੜਾ ਮਾਰਦੇ ਜਾ ਕੇ ਵੀ ਮੈਂ ਨਹੀਂ ਡਰਦਾ,
ਹੂੰ।
ਹਾਂ।
ਮੁੱਛਾਂ ਨੂੰ ਤਾ ਦੇ ਜਾ ਕੇ। ਉਹ ਘੋੜਾ ਤੇ ਕੋਈ ਜਿੱਤ ਕੇ ਲਿਆ, ਕੋਈ ਤੇ ਕੰਮ ਚੱਜ ਦਾ ਕਰ।
ਹਾਏ ਹਾਏ।
ਉਹ ਆ ਗਿਆ ਮੁੱਛਾਂ ਨੂੰ ਤਾ ਦਿੰਦਾ ਦਿੰਦਾ ਰਾਜੇ ਨੂੰ ਕਹਿੰਦਾ, ਨਾ ਨਾ ਆਪਾਂ ਨੀ ਪਰਵਾਹ ਕਰਦੇ,
ਹੂੰ।
ਹੂੰ।
ਆਪਾਂ ਤੇ ਉਹ ਮੋੜ ਮੁੜੀ ਦਾ ਅਜੇ ਘਰ ਵਾਲਾ, ਤੇ ਉਹਨੂੰ ਕੰਬਣੀਆਂ ਘਰ ਪਹਿਲਾਂ ਆ ਜਾਂਦੀਆਂ
ਹੂੰ।
ਹਾਏ ਹਾਏ।
ਵੀ ਸਰਦਾਰ ਸਾਹਿਬ ਆ ਰਹੇ ਆ।
ਹੂੰ।
ਰਾਜਾ ਬੜਾ ਖੁਸ਼ ਹੋਇਆ, ਉਹਨੇ ਸੋਚਿਆ ਵੀ ਕੋਈ ਮਰਦ ਤੇ ਨਿੱਤਰਿਆ।
ਹੂੰ।
ਲਓ ਜੀ, ਉਹਨੇ ਕਾਲੇ ਰੰਗ ਦਾ ਘੋੜਾ ਦੇ ਦਿੱਤਾ, ਉਹ ਜਿੱਤ ਕੇ ਚਲਾ ਗਿਆ। ਉਹ 15 ਕੁ ਮਿੰਟ ਹੀ ਨਾ ਵਾਪਸ ਤੁਰਿਆ ਆਵੇ।
ਹੂੰ।
ਓ।
ਉਹ ਰਾਜੇ ਨੂੰ ਕਹਿੰਦਾ ਵੀ ਘੋੜਾ ਚੇਂਜ ਕਰ ਦੇ, ਕਾਲਾ ਨਹੀਂ ਚਿੱਟਾ ਲੈਣਾ। ਰਾਜਾ ਕਹਿੰਦਾ ਕਿਉਂ, ਇਨਾਮ ਤੇ ਇਨਾਮ ਹੁੰਦਾ। ਕਹਿੰਦਾ ਨਹੀਂ, ਕਾਲਾ ਛੱਡ ਕੇ ਜਾਣਾ ਵਾ, ਘੋੜਾ ਚਿੱਟਾ ਹੀ ਲੈ ਕੇ ਜਾਣਾ। ਕਹਿੰਦਾ ਕਾਰਨ? ਕਹਿੰਦਾ ਮੇਰੇ ਵਾਲੀ ਕਹਿੰਦੀ ਆ ਵੀ ਚਿੱਟਾ ਲੈ ਕੇ ਆ। ਰਾਜਾ ਕਹਿੰਦਾ ਵੀ ਘੋੜਾ ਬੰਨ ਤੇ ਸੇਬ ਚੁੱਕ, ਤੇਰੀ ਤੇ ਘੋੜੇ ਤੱਕ ਨਹੀਂ ਚੱਲਦੀ।
ਹਾਂ।
ਅਗਲੀ ਨੇ ਘੋੜਾ ਮੜਾ ਦਿੱਤਾ। ਚਲੋ ਰਾਤ ਪਈ, ਰਾਜਾ ਸੌਂ ਗਿਆ।
ਰਾਜੇ ਦਾ ਦਰਵਾਜ਼ਾ ਖੜਕਾਇਆ ਵਜ਼ੀਰ ਨੇ। ਵਜ਼ੀਰ ਕਹਿੰਦਾ, ਰਾਜਾ ਸਾਹਿਬ ਬੂਹਾ ਖੋਲੋ। ਰਾਜੇ ਨੇ ਬੂਹਾ ਖੋਲਿਆ, ਅੱਗੇ ਵਜ਼ੀਰ ਖਲੋਤਾ। ਵਜ਼ੀਰ ਕਹਿੰਦਾ, ਰਾਜਾ ਸਾਹਿਬ ਇੱਕ ਗੱਲ ਦੱਸੋ ਕਿ ਜਿੱਤੇ ਨੂੰ ਤੇ ਘੋੜਾ, ਹਾਰੇ ਨੂੰ ਸੇਬ।
ਹਾਂ।
ਕੋਈ ਕਣਕ ਦੀ ਬੋਰੀ ਰੱਖ ਲੈਣੋ, ਕੋਈ ਆਟਾ ਰੱਖ ਲੈਣੋ, ਕੋਈ ਦਾਲ ਚੌਲ ਰੱਖ ਲੈਣੋ, ਚਲੋ ਹਾਰੇ ਬੰਦਾ ਵੀ 4 ਦਿਨ ਰੋਟੀ ਖਾਂਦਾ, ਸੇਬ ਥੋੜਾ ਕੋਈ ਗੱਲ ਹੁੰਦੀ ਆ।
ਹਾਂ।
ਤੇ ਰਾਜਾ ਮੂੰਹ ਢਿੱਲਾ ਜਿਹਾ ਕਰਕੇ ਕਹਿੰਦਾ, ਮੈਂ ਰੱਖਿਆ ਤੇ ਕਣਕ ਚੌਲ ਹੀ ਸੀ, ਮੇਰੇ ਵਾਲੀ ਕਹਿੰਦੀ ਸੇਬ ਹੀ ਰੱਖਣਾ।
ਹਾਂ।
ਉਹ ਵਜ਼ੀਰ ਕਹਿੰਦਾ, ਰਾਜਾ ਸਾਹਿਬ ਸੇਬ ਨਵਾਂ ਚੀਰ ਕੇ ਲਿਆਈਏ ਕਿ ਉਹੋ ਹੀ ਖਾਓਗੇ ਪਹਿਲੇ ਵਾਲਾ ਹੀ?
ਆ ਹੁਣ ਦੱਸੋ ਮੈਨੂੰ।
ਹੈਗੇ ਤੇ ਤੁਸੀਂ ਵੀ ਸੇਬ ਵਾਲੇ ਹੀ ਜੇ। ਹੁਣ ਰਾਜਾ ਨਾਲੇ ਤੇ ਖਾਵੇ ਸੇਬ ਤੇ ਨਾਲੇ ਵਜ਼ੀਰ ਨੂੰ ਕਹਿੰਦਾ, ਉਹ ਤੂੰ ਦਿਨੇ ਮਰਦੋਂ ਕਿ ਤੂੰ ਅੱਧੀ ਰਾਤ ਹੀ ਮੇਰਾ ਬੂਹਾ ਭੰਨਣਾ ਹੀ ਆ ਕੇ, ਇਹ ਸੌਣ ਦਾ ਟਾਈਮ ਆ, ਤੂੰ ਅੱਧੀ ਰਾਤ ਮੈਨੂੰ ਪੁੱਛਣ ਆ ਗਿਆ।
ਹਮ।
ਤੇ ਵਜ਼ੀਰ ਕਹਿੰਦਾ, ਮੈਂ ਆਉਣਾ ਤੇ ਦਿਨੇ ਹੀ, ਮੇਰੇ ਵਾਲੀ ਕਹਿੰਦੀ ਹੁਣੇ ਪੁੱਛ ਕੇ ਆ।
ਹਾਂ।
ਹੁਣੇ ਹੀ ਪਹੁੰਚ ਗਏ।
ਵਜ਼ੀਰ ਵੱਲ ਵੇਖ ਕੇ ਰਾਜਾ ਕਹਿੰਦਾ ਵੀ ਹੈਗੇ ਤੇ ਆਪਾਂ ਵੀ ਸੇਬ ਵਾਲੇ ਹੀ ਆ, ਇਸ ਕਰਕੇ ਆਪਾਂ ਜਿੰਨੇ ਕੁ ਬੈਠੇ ਹੈਗੇ ਸੇਬ ਵਾਲੇ ਹੀ ਆ।
ਹਾਂ।
ਹਾਂਜੀ।
ਉਹ ਮੈਂ ਇੱਕ ਪਿੰਡ 'ਚ ਗੱਲ ਸੁਣਾ ਤੇ ਬੈਠਾ, ਮੈਨੂੰ ਮਗਰੋਂ ਫੋਨ ਆਇਆ। ਉਹ ਕਹਿੰਦਾ ਸਾਡੇ ਤੇ ਪਿੰਡ 'ਚ ਖੇਡ ਬਣ ਗਈ ਆ, ਜਿਹੜਾ ਬੰਦਾ ਘਰੋਂ ਕੁੱਟ ਖਾਵੇ ਕਹਿੰਦੇ ਲੈ ਸੇਬ ਵਾਲਾ ਤੁਰਿਆ ਜਾਂਦਾ ਏ। ਹੁਣ ਇਹ ਨਾ ਤੁਸੀਂ ਕਹਿਣ ਲੱਗ ਪਿਓ ਕਿ ਇਹਨੂੰ ਵੀ ਗੱਲ ਢਾਡੀ ਸੁਣਾ ਕੇ ਗਿਆ ਏ। ਮੈਂ ਇਸ ਕਰਕੇ ਕਿਹਾ ਏ ਕਿਉਂਕਿ ਘਰਾਂ ਦਾ ਸ਼ਿੰਗਾਰ ਨੇ ਔਰਤਾਂ, ਚਾਹੇ ਉਹ ਮਾਂ ਦੇ ਰੂਪ ਅੰਦਰ ਆ, ਚਾਹੇ ਉਹ ਭੈਣ ਦੇ ਰੂਪ ਅੰਦਰ ਆ, ਚਾਹੇ ਉਹ
ਦਾਦੀ ਬਾਈ।
ਹਾਂ।
ਪਤਨੀ ਦੇ ਰੂਪ ਅੰਦਰ ਆ, ਉਹ ਕੋਈ ਵੀ ਰਿਸ਼ਤਾ ਹੈ, ਜਿੱਦਣ ਇਹ ਜਿੱਦ ਉੱਤੇ ਆਇਆ ਹੋਵੇ ਹਰ ਕੰਮ ਹੋ ਸਕਦਾ ਹੈ।
ਬਿਲਕੁਲ।
ਇਸ ਕਰਕੇ ਜੇ ਤੁਸੀਂ ਆਪਣੀ ਔਲਾਦ, ਆਪਣੇ ਘਰਾਂ ਨੂੰ ਸੁਧਾਰਨਾ, ਤੁਸੀਂ ਜਿੱਦ ਫੜ ਲਓ, ਕੀ ਨਹੀਂ ਹੋ ਸਕਦਾ। ਪਰ ਜੇ ਮਗਰ ਲੱਗ ਕੇ ਚੱਲਾਂਗੇ ਤੇ ਅਸੀਂ ਨੁਕਸਾਨ ਵੀ ਬੜੇ ਵੱਡੇ ਕਰਾਏ ਆ।
ਬਿਲਕੁਲ।
ਬਿਲਕੁਲ ਜੀ, ਵਧੀਆ, ਮਜ਼ਾ ਆ ਗਿਆ ਹੈ।
ਓਹੋ, ਜ਼ਬਰਦਸਤ।
ਅੱਛਾ, ਇਹ ਨਹੀਂ ਕਿ ਫਨੀ ਹੈ, ਇਹਦੇ ਵਿੱਚ ਬਹੁਤ ਅੱਛੇ ਮਤਲਬ ਕਿ ਸਬਕ ਵੀ ਹੈਗਾ ਨਾ ਵੀਡੀਓ ਦੇ ਵਿੱਚ, ਬੜੀ ਵਧੀਆ। ਅਸੀਂ ਤੇ ਆਪਣੇ ਚੈਨਲ ਤੇ ਪਹਿਲੇ ਵੀ ਦੇਖੀ ਸੀ, ਲੇਕਿਨ ਯਕੀਨ ਕਰੋ ਮਜ਼ਾ ਆਇਆ ਸੀ। ਇਹਨਾਂ ਦੀਆਂ ਗੱਲਾਂ ਜਿਹੜੀਆਂ ਨੇ ਨਾ ਸੁਣਨ ਵਾਲੀਆਂ ਹੁੰਦੀਆਂ ਨੇ, ਬੜੀਆਂ ਵਧੀਆ
ਵਾਕਈ।
ਬਿਲਕੁਲ, ਇਹ ਹਰੇ ਵੀ ਕਥਾ ਕਰਦੇ ਨੇ ਤੇ ਬਹੁਤ ਦੁਨੀਆ ਸੁਣਦੀ ਹੈ ਇਹਨਾਂ
ਹੁੰਦੀਆਂ ਨੇ। ਹਾਂਜੀ,
ਅੱਛਾ, ਮੈਨੂੰ ਲੱਗਦਾ ਇਰਫਾਨ ਭਾਈ ਘੋੜੇ ਵਾਲੇ ਨੇ।
ਨੂੰ।
ਅੱਛਾ।
ਤੁਹਾਡੇ ਸਾਹਮਣੇ ਬੈਠੇ, ਪੁੱਛ ਲਓ ਘੋੜੇ ਵਾਲੇ
ਕਿਉਂ ਇਰਫਾਨ ਭਾਈ, ਘੋੜੇ ਵਾਲੇ ਹੋ ਕਿ ਸੇਬ ਵਾਲੇ
ਕੋਈ ਨਹੀਂ, ਕਹਿ ਦੋ ਕੈਮਰੇ
ਉਹ ਨਹੀਂ,
ਹੋ?
ਤੇ, ਕਹਿ ਦੋ ਘੋੜੇ ਵਾਲਾ, ਘੋੜੇ ਵਾਲਾ।
ਉਹੀ ਗੱਲ ਬਣੀ ਨਾ, ਹੈ ਸੇਬ ਵਾਲੇ, ਬਸ ਲੋਕਾਂ ਨੂੰ ਦੱਸੇ ਸੀ ਘੋੜੇ ਵਾਲੇ।
ਉਹ ਹੈ ਨਹੀਂ, ਹੈ ਘੋੜੇ ਵਾਲੀ ਗੱਲ ਹੈ, ਪਰ ਹੈ ਚਿੱਟੇ ਰੰਗ ਵਾਲਾ।
ਚਿੱਟੇ ਰੰਗ,
ਚਿੱਟਾ ਕਿ ਕਾਲਾ?
ਹਾਂ, ਕਾਲਾ ਕਾਲਾ।
ਨਹੀਂ, ਕਾਲਾ। ਕਹਿੰਦਾ 15 ਕੁ ਮਿੰਟਾਂ ਬਾਅਦ ਫੇਰ ਤੁਰਿਆ ਆਵੇ ਕਹਿੰਦਾ।
ਇਹ ਉਹ ਵੀਰ ਦੀ ਗੱਲ ਸਹੀ ਹੈ, ਕਹਾਣੀ ਘਰ ਘਰ ਦੀ ਹੈ,
ਇਹ ਕਹਾਣੀ ਹਰ ਘਰ
ਹਾਂ।
ਠੀਕ ਹੈ।
ਹਾਂ।
ਦੀ ਹੈ ਜੀ, ਬਿਲਕੁਲ
ਕੋਈ ਜਿੰਨਾ ਮਰਜ਼ੀ ਮੁੱਛਾਂ ਨੂੰ ਤਾਓ ਦੇ ਲਵੇ, ਘਰ ਵੜਨ ਤੋਂ ਪਹਿਲੇ ਉਹ ਸਭ ਕੁਝ ਆਪਣੇ ਆਪ ਨੂੰ ਲਾ ਕੇ ਹੀ ਨਿਕਲਦਾ।
ਹਾਂ, ਤੁਸੀਂ ਇਹ ਵੇਖ ਲਓ ਕਿ ਜਿਹੜਾ ਬਾਦਸ਼ਾਹ ਹੈ ਉਹ ਵਿਚਾਰਾ, ਜਿਹੜਾ ਉਹ
ਲੇਕਿਨ
ਜਿਹੜਾ ਰਾਜਾ ਉਹ ਆਪ ਕਹਿਣ ਦਿਆ, ਕਹਿੰਦਾ ਮੈਂ ਤਾਂ ਰੱਖਣੀ ਤਾਂ ਚਾਵਲਾਂ ਦੀ ਬੋਰੀ ਵਗੈਰਾ ਸੀ, ਲੇਕਿਨ ਪਿੱਛੋਂ ਆਰਡਰ ਸੀ ਗਿਆ ਕਿ ਸੇਬ ਰੱਖਣਾ ਵਾ।
ਸੇਬ ਵਾਲਾ ਰਾਜਾ ਸੇਬ ਵਾਲਾ ਨਿਕਲਿਆ, ਪਿੱਛੋਂ ਆਰਡਰ ਸੀ ਕਿ ਸੇਬ ਹੀ ਰੱਖਣਾ ਹੈ ਤੁਸੀਂ ਹੈ।
ਅੱਛਾ, ਪਿਛਲਾ ਆਰਡਰ ਹੀ ਜ਼ਿਆਦਾ ਮੰਨਿਆ ਜਾਂਦਾ।
ਹਾਂ,
ਹਾਂਜੀ ਜੀ,
ਬੰਦਾ ਜੋ ਕੁਛ ਮਰਜ਼ੀ ਕਰ ਲਵੇ, ਜਿੰਨਾ ਮਰਜ਼ੀ ਰੌਲਾ ਪਾ ਲਵੇ, ਪਿਛਲਾ ਆਰਡਰ ਬਹੁਤਾ ਤਗੜਾ ਹੋ ਜਾਂਦਾ।
ਬਿਲਕੁਲ। ਆਰਡਰ ਆਰਡਰ ਪਿੱਛੋਂ।
ਲੇਕਿਨ ਆਕਾਸ਼ ਵੀਰੇ, ਉਹਨਾਂ ਨੇ ਬੜੀ ਵਧੀਆ ਗੱਲ ਕੀਤੀ ਕਿ ਔਰਤ ਤੇ ਬੱਚਾ ਜਦੋਂ ਆਪਣੀ ਜ਼ਿੱਦ ਤੇ ਆ ਜਾਂਦਾ ਹੈ ਨਾ, ਹਮੇਸ਼ਾ ਬੰਦਾ ਹੀ ਢਲਦਾ। ਉਹ ਕਹਿ ਦੇਵੇ ਕਿ ਇੱਥੇ ਸ਼ਾਮ ਨੂੰ ਅਗਰ ਮੈਨੂੰ ਕੰਧ ਚਾਹੀਦੀ ਹੈ ਤੇ ਕੰਧ ਵੱਜ ਜਾਂਦੀ ਹੈ, ਤੇ
ਹਾਂਜੀ,
ਜੇ ਢਾਈ ਚਾਹੀਦੀ ਤਾਂ ਢਾਈ ਹੋਈ ਚਾਹੀਦੀ।
ਅਗਰ ਤੇ ਢਾਈ ਵੀ ਚਾਹੀਦੀ ਹੈ। ਕਿ ਅਗਰ ਔਰਤ ਮਤਲਬ ਕਿ ਸਿੱਧੀ ਹੈ ਨਾ, ਤੇ ਫਿਰ ਕੁਛ ਵੀ ਨਹੀਂ।
ਨਹੀਂ, ਉਹਨਾਂ ਨੇ ਲਾਸਟ ਇੱਕ ਗੱਲ ਕੀਤੀ ਹੈ ਕਿ ਔਰਤ ਜੇ ਇਹੀ ਜ਼ਿੱਦ ਆਪਣੇ ਘਰ ਬਣਾਉਣ ਤੇ ਲੱਗ ਜਾਵੇ ਨਾ,
ਉਹਨਾਂ ਨੇ, ਹਾਂਜੀ, ਮੈਂ ਵੀ ਉਹੀ ਕਰਨ ਲੱਗੀ ਸੀ। ਹਾਂਜੀ,
ਹਾਂ,
ਤੇ ਉਹ ਬਣਾ ਵੀ ਸਕਦੀ।
ਉਹ ਆਪਣਾ ਘਰ ਵੀ ਬਣਾ ਸਕਦੀ, ਕਿਉਂਕਿ
ਹਾਂ
ਬਿਲਕੁਲ।
ਤੇ
ਔਰਤ ਜਿਹੜੀ ਹੈ ਨਾ, ਉਹ ਜੋ ਕਰਨਾ ਚਾਹੇ ਕਰ ਸਕਦੀ ਹੈ। ਅਗਰ ਉਹ ਹੀ ਇਹ ਜ਼ਿੱਦ ਜਿਹੜੀ ਹੈ, ਇਹ ਜਿਹੜਾ ਉਹਨਾਂ ਦਾ ਮਤਲਬ ਕਿ ਜ਼ਿੱਦ ਵਾਲਾ ਹੈ, ਉਹ ਆਪਣਾ ਘਰ ਬਣਾਉਣ ਤੇ ਆਪਣੇ ਵਿਚਾਰ ਬੱਚੇ ਨੇ, ਬੱਚਿਆਂ ਦੇ ਤੇ ਕੋਈ ਨਹੀਂ, ਬੱਚੇ ਤੇ ਚੱਲ ਛੋਟੇ ਹੁੰਦੇ ਨੇ, ਜ਼ਿੱਦ ਕਰਦੇ ਨੇ, ਲੇਕਿਨ ਜਿਹੜੀ ਔਰਤ ਹੈ, ਵੱਡੀ ਹੈ ਔਰਤ, ਔਰਤ ਹੀ ਘਰ ਬਣਾਉਣ ਵਾਲੀ ਹੈ ਤੇ ਔਰਤ ਹੀ ਘਰ ਖਰਾਬ ਕਰਨ ਵਾਲੀ
ਹਾਂ
ਅੱਛਾ, ਇੱਕ ਚੀਜ਼
ਹੈ।
ਬਿਲਕੁਲ।
ਹੋਰ ਹੈ, ਬੱਚਾ ਕੀ ਕਹਿੰਦੇ ਨੇ, ਫਿਰ ਵੀ ਸਮਝ ਜਾਂਦਾ, ਔਰਤ ਨਹੀਂ ਸਮਝਦੀ। ਮੈਂ ਤੇ ਇਹ ਕਹਿੰਦਾ ਆਪਣੀ ਜ਼ਿੱਦ ਤੇ ਆਈ ਜਾਵੇ ਤੇ।
ਨਹੀਂ ਬਸ ਜ਼ਿੱਦ ਤੇ ਆ ਜਾਵੇ ਨਾ ਗੱਲ, ਜ਼ਿੱਦ ਦੀ ਪੈ ਜਾਵੇ।
ਹਾਂ,
ਜ਼ਿੱਦ ਦੀ ਪੈ ਜਾਂਦੀ ਹੈ ਨਾ, ਲੇਕਿਨ
ਤੂੰ ਵੇਖਣਾ ਉਹ ਵਜ਼ੀਰ ਦੀ ਜ਼ਿੱਦ ਤੇ ਆ ਗਈ, ਉਹਨੇ ਅੱਧੀ ਰਾਤੀ ਉਠਾ ਕੇ ਕਿਹਾ ਜਾ ਜਾ ਕੇ ਪੁੱਛ ਕੇ ਆ ਬਾਦਸ਼ਾਹ ਕੋਲੋਂ।
ਲੇਕਿਨ ਇੱਕ ਗੱਲ ਵਾ ਲੇਕਿਨ ਇੱਕ ਗੱਲ ਵਾ, ਔਰਤ ਜੋ ਮਰਜ਼ੀ ਕਰੇ ਲੇਕਿਨ ਆਪਣੇ ਘਰ ਦਾ ਬੁਰਾ ਨਹੀਂ ਕਰੇਗੀ, ਆਪਣੇ ਘਰ ਦਾ ਬੁਰਾ ਨਹੀਂ ਸੋਚੇਗੀ।
ਹਾਂਜੀ, ਇਹ ਤੇ ਉਹ ਤੇ ਜ਼ਾਹਿਰੀ ਗੱਲ ਹੈ, ਔਰਤ ਉਹਦੇ ਬੱਚੇ ਨੇ, ਮੀਆਂ ਹੈ, ਘਰ ਹੈ, ਘਰ ਦਾ ਤੇ ਪੂਰਾ
ਬੰਦੇ ਦਾ ਜਿੰਨਾ ਮਰਜ਼ੀ ਬੁਰਾ ਕਰ ਲਵੇ।
ਹਾਂਜੀ।
ਬੰਦੇ ਦੇ ਉੱਤੇ ਤਾਂ ਫਿਰ ਰੋਅਬ ਪਾਣਾ ਹੀ ਪਾਣਾ ਔਰਤ ਨੇ, ਇੱਕ ਬੰਦਾ ਹੀ ਤਾਂ ਲੱਭਦਾ ਰੋਅਬ ਪਾਉਣ
ਨਹੀਂ,
ਆਹੋ ਘਰ ਦਾ।
ਵਾਸਤੇ।
ਅੱਛਾ, ਹੋਰ ਕਿਸੇ ਦਾ ਰੋਅਬ ਪਾ ਸਕਦੀ ਆ, ਆਪਣੇ ਬੰਦੇ ਦੇ ਸਿਰ ਰੋਅਬ ਪਾ ਸਕਦੀ ਹੈ ਨਾ ਸਿਰਫ ਬਸ।
ਬੰਦੇ ਦੇ ਸਿਰ ਤੇ ਹੀ ਰੋਅਬ ਪਾ ਸਕਦੀ ਹੈ ਬੁੱਢੀ। ਘਰ ਦੇ ਵਿੱਚ ਵਾਹਦ ਇੱਕ ਬੰਦਾ ਹੈ, ਠੀਕ ਹੈ, ਜਿਹੜੀ ਬੁੱਢੀ ਉਹਦੇ ਉੱਤੇ ਰੋਅਬ ਪਾ ਸਕਦੀ ਹੈ, ਉਹਦੇ ਉੱਤੇ ਆਪਣਾ
ਬਸ।
ਲੋ ਜੀ,
ਹਾਂ।
ਹੁਕਮ ਚਲਾ ਸਕਦੀ ਹੈ, ਨਾ ਕਿਸੇ ਸੱਸ ਤੇ ਨਾ
ਇਹ ਉਹ ਬਹਿਸ ਏ, ਇਹ ਉਹ ਬਹਿਸ ਏ ਜਿਹੜੀ ਕਦੀ ਨਹੀਂ ਮੁੱਕ ਸਕਦੀ,
ਇਹ ਉਹ ਬਹਿਸ ਹੈ ਜੀ, ਮੁੱਕ ਹੀ ਨਹੀਂ
ਮੁੱਕ ਨਹੀਂ ਸਕਦੀ ਜੀ।
ਠੀਕ ਹੈ।
ਬਿਲਕੁਲ।
ਸਕਦੀ।
ਤੇ ਵੀਡੀਓ ਛੋਟੀ ਬਣਾਈ ਦੀ ਹੈ ਤੇ ਆਪਾਂ ਨੂੰ ਵੇਖਣ ਵਾਲੇ ਜਿੰਨੀ ਛੋਟੀ ਹੋਏਗੀ ਉਨੀ ਜਿਹੜਾ ਹਾਸੇ ਖੇਡੀਆਂ ਜ਼ਿਆਦਾ ਹੋ ਜਾਣਗੀਆਂ।
ਬਿਲਕੁਲ ਜੀ। ਇਹ ਹੁਣ ਮੈਂ ਇਹਨਾਂ ਦੇ ਜਿਹੜੇ ਮੀਆਂ ਨੇ ਉਮੈਰ ਭਾਈ, ਉਹ ਵੀਡੀਓ ਵੇਖਣਗੇ ਤੇ ਉਹ ਵੀ ਕਮੈਂਟ ਕਰਕੇ ਦੱਸਣ ਜੀ ਉਹ ਸੇਬ ਵਾਲੇ ਨੇ ਕਿ ਘੋੜੇ ਵਾਲੇ ਨੇ।
ਸੇਬ ਵਾਲੇ ਕੇ ਘੋੜੇ ਵਾਲੇ।
ਕਮੈਂਟ ਲਾਜ਼ਮੀ ਕਰਨਾ ਭਾਈ, ਤੁਹਾਡੇ ਕਮੈਂਟ ਦਾ ਵੇਟ ਕਰਾਂਗੇ।
ਨਹੀਂ ਨਹੀਂ, ਮੈਂ ਆਪ ਹੀ ਕਹਿ ਦਿੰਦੀ ਆ ਮੇਰਾ ਬੰਦਾ ਸੇਬ ਵਾਲਾ ਵਾ ਬਸ।
ਉਹ ਉਹਨੇ ਖੁਦ ਹੀ ਦੱਸ ਦਿੱਤਾ। ਬਾਕੀ ਜੀ
ਅੱਛਾ, ਜਿਹੜੇ ਵੀਵਰਸ ਆਪਾਂ ਨੂੰ ਵੇਖ ਰਹੇ ਨੇ ਉਹ ਵੀ ਦੱਸਣ ਉਹ ਘੋੜੇ ਵਾਲੇ ਨੇ ਕਿ ਸੇਬ ਵਾਲੇ।
ਕਿ ਸੇਬ ਵਾਲੇ ਨੇ ਜੀ, ਲਾਜ਼ਮੀ ਦੱਸਣ।
ਹਾਂ, ਜਾਂ ਸੇਬ ਦੀ ਤਸਵੀਰ ਭੇਜਣ, ਨਹੀਂ ਤੇ ਘੋੜੇ ਦੀ ਭੇਜ ਦੇਣ।
ਘੋੜੇ ਦੀ ਭੇਜਣ ਜੀ। ਬਾਕੀ ਜੀ ਵੀਡੀਓ ਬਹੁਤ ਅੱਛੀ ਸੀ, ਮਜ਼ਾ ਆਇਆ ਵੇਖ ਕੇ। ਆਪਣੇ ਵਿਊਅਰਸ ਨੂੰ ਪੁੱਛਦੇ ਜੀ ਉਹਨਾਂ ਨੂੰ ਕਿਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਆਪਣਾ ਬਹੁਤ ਸਾਰਾ ਖਿਆਲ ਰੱਖੋ। Good bye, take care, ਅੱਲਾ ਹਾਫਿਜ਼।
ਅੱਲਾ ਹਾਫਿਜ਼।